ਜਥੇ ਉਦੋਂ ਚੱਲਦੇ ਨੇ ਜਦੋਂ ਜਥੇਦਾਰ ਤਖੜਾ ਹੋਵੇ ਮੁਹੰਮਾ ਫਤਿਹ ਕੀਤੀਆਂ ਜਾਂਦੀਆਂ ਵੱਡੇ ਵੱਡੇ ਮੋਰਚੇ ਸਿੱਖਾਂ ਨੇ ਫਤਿਹ ਕੀਤੇ ਤੇ ਜਿਹੜਾ ਵੀ ਤੁਸੀਂ ਮੋਰਚਾ ਵੇਖੋਗੇ ਨਾ ਤੁਹਾਨੂੰ ਪਹਿਲਾਂ ਦੇਖਣਾ ਪੈਣਾ ਵੀ ਉਹਦਾ ਆਗੂ ਕਿਹੜਾ ਸੀ ਭਲਾ ਜੇ ਇੰਨਾ ਮੋਰਚਾ ਫਤਿਹ ਕੀਤਾ ਤੇ ਆਗੂ ਕਿਹੜਾ ਸੀ ਫੁਲਾਣਾ ਸਿੰਘਾਂ ਨੇ ਮੋਰਚਾ ਲਾਇਆ ਫਤਿਹ ਕਰ ਲਿਆ ਤੇ ਆਗੂ ਕਿਹੜਾ ਸੀ ਅਸੀਂ ਕਹਿੰਦੇ ਨਹੀਂ ਥੱਕਦੇ 40ਾਂ ਨੇ ਮੁਕਾਬਲਾ ਕੀਤਾ 10 ਲੱਖ ਫੌਜ ਕਹਿੰਦੇ ਨੇ 10 ਲੱਖ ਅਖੇ 40ਾਂ ਨੇ ਮੁਕਾਬਲਾ ਕੀਤਾ ਸੱਚ ਹੈ 40ਆਂ ਨੇ ਮੁਕਾਬਲਾ ਕੀਤਾ 40ਆਂ ਦਾ ਇਹ ਵੇਖਣਾ ਪੈਣਾ ਤੇ ਜefeਦਾਰ ਕੇ 40 ਸਿੰਘ ਸਨ ਉਹਨਾਂ 40ਆਂ ਦਾ ਉਸ ਵੇਲੇ ਆਗੂ ਕੌਣ ਦਾ ਹੱਲਾ ਸ਼ੇਰੀ ਕੌਣ ਦਿੰਦਾ ਸੀ ਤਿਆਰ ਕਰਕੇ ਕੌਣ ਭੇਜਦਾ ਸੀ ਸਪਿਰਟ ਕੌਣ ਭਰਦਾ ਸੀ ਉਹਨਾਂ ਨੂੰ ਮੋਟੀਵੇਟ ਕੌਣ ਕਰਦਾ ਸੀ ਥਾਪੜਾ ਕੌਣ ਦਿੰਦਾ ਸੀ ਭਲਾ ਉਦੋਂ ਸ਼ਾਬਾਸ਼ ਕੌਣ ਦਿੰਦਾ ਸੀ ਉਹਨਾਂ 40ਆਂ ਦਾ ਜefeਦਾਰ ਕੌਣ ਸੀ ਬੋਲੋ ਕਰੋ ਧੰਗੁਰੂ ਗੋਮਨ ਕਲਕੀਆਂ ਵਾਲੇ ਪਾਸ਼ਾ ਵਰਗਾ ਆਕੂ ਹੋਵੇ ਤੇ 40 ਵੀ ਲੜ ਸਕਦੇ 40 ਲੜ ਸਕਦੇ ਆਹੂ ਇਦਾਂ ਦਾ ਬੋ ਜਥੇਦਾਰ ਇਦਾਂ ਦਾ ਬੋ